ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਤੁਸੀਂ ਕਿਵੇਂ ਹੋ? ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਓ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ, ਇਹਦੇ ਤੁਸੀਂ ਕੋਡ ਸੈੱਟ ਵੀ ਬਣਾ ਸਕਦੇ ਹੋ, ਇਹਦੇ ਤੁਸੀਂ ਸੂਟ ਵੀ ਬਣਾ ਸਕਦੇ ਹੋਗੇ। ਕਾਫੀ ਸਾਰੀ ਡਿਮਾਂਡ ਰਹੀ ਹੈ ਕਿ ਵੀ ਸਾਨੂੰ ਕੋਡ ਸੈੱਟ ਲਈ ਸਟੱਫ ਚਾਹੀਦਾ ਹੈਗਾ। ਇਹ ਸਟੱਫ ਹੈ ਜਿਹੜਾ ਕੋਡ ਸੈੱਟ ਬਹੁਤ ਜ਼ਿਆਦਾ ਸੋਹਣੇ ਬਣਨਗੇ ਤੇ ਸੂਟ ਵੀ ਬਹੁਤ ਜ਼ਿਆਦਾ ਸੋਹਣੇ ਬਣਨਗੇ, ਜਿੱਦਾਂ ਮਰਜ਼ੀ ਤੁਸੀਂ ਰੈਡੀ ਕਰਵਾ ਲਓ। ਠੀਕ ਪ੍ਰਾਈਸ ਦੇ ਵਿੱਚ ਸੂਟ ਨੇਗੇ, ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ। ਚਲੋ ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਮੈਚਿੰਗ ਸੂਟ ਨੇਗੇ, ਦੇਖੋ ਪ੍ਰਿੰਟ ਕਿੰਨੇ ਜ਼ਿਆਦਾ ਸੋਹਣੇ ਆਏ ਨੇਗੇ। ਸਾਰਾ ਜਿੰਨੀਆਂ ਵੀ ਵੀਡੀਓ ਪੈਣਗੀਆਂ ਸਾਰੀਆਂ ਨਵੇਂ ਸਟਾਕ ਦੀਆਂ ਪੈਣਗੀਆਂ, ਜਿੰਨਾ ਵੀ ਨਵਾਂ ਸਟਾਕ ਆਪਾਂ ਲੈ ਕੇ ਆਏ ਆਂਗੇ। ਲਓ ਜੀ, ਇਸ ਤਰ੍ਹਾਂ ਇਹ ਰਹੂਗੀ, ਸ਼ਰਟ ਰਹੂਗੀ, ਤੁਸੀਂ ਸ਼ਰਟ ਦੇਖ ਸਕਦੇ ਹੋ। ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ, ਫੈਬਰਿਕ ਹੈਗਾ ਇਹਦਾ। ਲਓ ਜੀ, ਪ੍ਰਾਈਸ ਰਹੂਗਾ ਜੀ ਇਹਦਾ ਬਾਰਾਂ ਸੌ। ਇਸ ਤਰ੍ਹਾਂ ਦੇਖੋ ਮੈਚਿੰਗ ਬਾਟਮ ਹੈ। ਸਟੱਫ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਬਹੁਤ ਗੁੱਡ ਕੁਆਲਿਟੀ ਹੈਗੀ ਸਟੱਫ ਦੀ। ਲਓ ਜੀ, ਬਾਰਾਂ ਸੌ ਪ੍ਰਾਈਸ ਰਹੇਗਾ ਇਹਦਾ। ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾ ਦਿੰਨੇ ਆਂਗੇ। ਬਹੁਤ ਲਾਈਟ weight ਫੈਬਰਿਕ ਹੈਗਾ ਕਾਟਨ ਦਾ। ਇਹਦੇ ਵਿੱਚ ਕਲਰ ਦਿਖਾ ਦਿੰਨੇ ਆਂਗੇ ਤੁਹਾਨੂੰ, ਇਸ ਤਰ੍ਹਾਂ ਮਤਲਬ ਕਲਰ ਨੇਗੇ। ਮਸਟਰਡ ਸ਼ੇਡ ਹੈਗਾ, ਇਸ ਇਹਦੀ ਵੀ ਰਹੂਗੀ ਜੀ ਪਲੇਨ ਬਾਟਮ ਰਹੂਗੀ ਇਸ ਤਰ੍ਹਾਂ।
ਇਹ ਬਹੁਤ ਸੋਹਣੇ ਸੂਟ ਨੇ ਜੀ।
ਲਓ ਜੀ, ਇਸ ਤਰ੍ਹਾਂ ਮਸਟਰਡ ਸ਼ੇਡ ਹੈ। ਅਗਲਾ ਸ਼ੇਡ ਤੁਸੀਂ ਦੇਖ ਸਕਦੇ ਹੋ, ਥੋੜੇ ਕਲਰ ਨਾ ਹੁਣ ਪਰਫੈਕਟ ਆਉਣਗੇ। ਦੇਖੋ ਸ਼ੇਡ ਤੁਸੀਂ ਦੇਖੋ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਇਹਦੇ ਨਾਲ ਰਹੂਗੀ ਇਸ ਤਰ੍ਹਾਂ ਬਾਟਮ ਰਹੂਗੀ ਮੈਚਿੰਗ। ਠੀਕ ਹੈ ਜੀ, ਕੰਟਰਾਸਟ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਸੋਹਣਾ ਹੈਗਾ ਮੈਚਿੰਗ। ਦੇਖੋ ਜੀ, ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ। ਪ੍ਰਾਈਸ ਇਹਦਾ ਵੀ ਬਾਰਾਂ ਸੌ ਹੈਗਾ। ਤੇ ਨੈਕਸਟ ਤੁਹਾਨੂੰ ਮੈਂ ਕਲਰ ਦਿਖਾ ਦਿੰਨੀ ਆ। ਅਗਲਾ ਕਲਰ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਰਹੂਗਾ ਫਰੋਜ਼ੀ। ਤੁਸੀਂ ਇਹ ਸੂਟ ਬਣੇ ਦੇਖਿਓ, ਬਹੁਤ ਜ਼ਿਆਦਾ ਸੋਹਣੇ ਬਣਨਗੇ। ਤੇ ਇਸ ਤਰ੍ਹਾਂ ਰਹੂਗੀ ਇਹ ਵਾਲੀ ਬਾਟਮ ਰਹੂਗੀ ਨਾਲ, ਠੀਕ ਹੈ ਜੀ। ਤੇ ਨਾਲ ਇਸ ਤਰ੍ਹਾਂ ਰਹੂਗੀ ਇਹ ਵਾਲੀ ਸ਼ਰਟ। ਦੇਖੋ ਇੱਕ ਵੀ ਸੂਟ ਖੜਨ ਵਾਲਾ ਨਹੀਂ ਹੈਗਾ, ਜਿਸ ਹਿਸਾਬ ਨਾਲ ਫੈਬਰਿਕ ਦੀ ਕੁਆਲਿਟੀ ਆ, ਬਹੁਤ ਲਾਈਟ weight ਹੈਗੀ। ਜਿੱਦਾਂ ਮਰਜ਼ੀ ਤੁਸੀਂ ਇਹਨੂੰ ਬਾਹਰ ਅੰਦਰ ਪਾਓ, ਬਹੁਤ ਹੰਡਣ ਵਾਲੇ ਸੂਟ ਨੇਗੇ। ਬਾਰਾਂ ਸੌ ਪ੍ਰਾਈਸ ਹੈ ਇਹਨਾਂ ਦਾ। ਲਓ ਜੀ, ਇਹਦੇ ਵਿੱਚ ਹੈਗੇ ਸੀਗੇ ਤਿੰਨ ਕਲਰ ਸੀਗੇ, ਤਿੰਨੋਂ ਆਪਾਂ ਤੁਹਾਨੂੰ ਸ਼ੋਅ ਕਰ ਚੁੱਕੇ ਹਾਂਗੇ। ਹੁਣ ਤੁਸੀਂ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਅਗਲੇ ਪ੍ਰਿੰਟ ਵੱਲ। ਇਹ ਸੀਗੇ ਮੈਚਿੰਗ, ਇਹ ਰਹਿਣਗੇ ਆਲ ਓਵਰ। ਦੇਖੋ ਪ੍ਰਿੰਟ ਇਹਨਾਂ ਦੇ, ਤੁਸੀਂ ਕੋਡ ਸੈੱਟ ਬਣਾਓਗੇ, ਕੁਝ ਵੀ ਬਣਾਓਗੇ ਤਾਂ ਬਹੁਤ ਜ਼ਿਆਦਾ ਸੋਹਣਾ ਰੈਡੀ ਹੋਣਾਗਾ। ਤੇ ਪ੍ਰਾਈਸ ਇਹਦਾ ਵੀ ਰਹੂਗਾ ਜੀ ਬਾਰਾਂ ਸੌ। ਪਿਓਰ ਕਾਟਨ ਹੈਗੀ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ। ਤੁਸੀਂ ਆਫ ਵਾਈਟ ਕਰੀਮ ਸਲਵਾਰਾਂ ਨਾਲ ਵੀ ਬਣਾ ਸਕਦੇ ਹੋ, ਪਰ ਇਹ ਆਲ ਓਵਰ ਬਹੁਤ ਜ਼ਿਆਦਾ ਸੋਹਣੇ ਬਣਨਗੇ। ਲਓ ਜੀ, ਫਟਾਫਟ ਆਪਣੇ ਆਰਡਰ ਕਰਕੇ ਸੂਟ ਨੇਗੇ ਜਿਹੜੇ ਚੱਕ ਲਿਓ ਅੱਜ ਵਾਲੀ ਵੀਡੀਓ ਦੇ ਵਿੱਚੋਂ, ਤੇ ਦੁਬਾਰਾ ਨਹੀਂ ਮਿਲਣੇ। ਬਹੁਤ ਲਿਮਟਿਡ ਜਿਹਾ ਸਟਾਕ ਹੈ, ਦੁਬਾਰਾ ਨਹੀਂ ਮਿਲਣਾ ਹੈਗਾ। ਇਹਦੇ ਵਿੱਚ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਆ। ਸੂਟ ਆਪਾਂ ਦੋ ਦੋ ਲੈ ਕੇ ਆਏ ਆਂਗੇ ਇਹ ਵਾਲੇ। ਤੇ ਅਗਲਾ ਕਲਰ ਤੁਸੀਂ ਦੇਖ ਸਕਦੇ ਹੋਗੇ, ਦੇਖੋ ਬਹੁਤ ਜ਼ਿਆਦਾ ਸੋਹਣਾ ਹੈਗਾ ਇਹ ਵਾਲਾ ਸੂਟ ਵੀ। ਪ੍ਰਿੰਟ ਤੁਸੀਂ ਦੇਖੋ, ਠੀਕ ਹੈ ਜੀ। ਇਹਦੇ ਵਿੱਚ ਹੈਗੇ ਸੀਗੇ ਤੀਜਾ ਕਲਰ ਇਹ ਵਾਲਾ ਹੈਗਾ ਗ੍ਰੀਨ। ਕਲਰ ਸਾਰੇ ਹੀ ਸੋਹਣੇ ਨੇਗੇ। ਦੇਖੋ ਇਹ ਵਾਲਾ ਗ੍ਰੀਨ ਕਲਰ ਵੀ ਤੁਸੀਂ ਦੇਖ ਸਕਦੇ ਹੋਗੇ, ਕਲਰ ਸਾਰੇ ਹੀ ਸੋਹਣੇ ਨੇਗੇ। ਤੇ ਇਹ ਆਪਣੇ ਕੋਲੇ ਹੈਗਾ ਸੀਗਾ ਦੂਜਾ ਪ੍ਰਿੰਟ ਇਦਾਂ ਦਾ ਹਨਾ। ਤੇ ਇੱਕ ਮੈਂ ਤੁਹਾਨੂੰ ਹੋਰ ਦਿਖਾਉਣੀ ਹੈਗੀ ਇਹਦਾ ਮਤਲਬ, ਲਓ ਜੀ ਇਸੇ ਦਾ ਹੀ ਦੇਖੋ ਅਗਲਾ ਪ੍ਰਿੰਟ। ਇਹ ਸਪੈਸ਼ਲ ਕੋਡ ਸੈੱਟ ਲਈ ਨੇਗੇ, ਸੂਟ ਵੀ ਬਹੁਤ ਜ਼ਿਆਦਾ ਸੋਹਣੇ ਬਣਨਗੇ ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ। ਪਿਓਰ ਕਾਟਨ ਦੇ ਸੂਟ ਨੇ, ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ। ਦੇਖੋ ਇਹ ਵੀ ਤੁਸੀਂ ਕਲਰ ਦੇਖੋ, ਪ੍ਰਿੰਟ ਦੇਖੋ, ਬਹੁਤ ਜ਼ਿਆਦਾ ਸੋਹਣਾ ਬਲੈਕ ਦੇ ਉੱਪਰ। ਫਿਰ ਨੈਕਸਟ ਹੈਗਾ ਰਸਟ ਸ਼ੇਡ ਹੈਗਾ, ਇਸ ਤਰ੍ਹਾਂ ਇਹ ਵਾਲਾ ਸ਼ੇਡ ਰਹੂਗਾ ਰਸਟ, ਠੀਕ ਹੈ ਜੀ। ਤੇ ਅਗਲਾ ਦੇਖ ਲਓ, ਇੱਦਾਂ ਗ੍ਰੇ ਹੈ। ਕਲਰ ਸਾਰੇ ਹੀ ਸੋਹਣੇ ਨੇ। ਕੋਡ ਸੈੱਟ ਤੁਸੀਂ ਆਪਣੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਕਰਾ ਸਕਦੇ ਹੋਗੇ ਤੁਸੀਂ, ਜਿੱਦਾਂ ਵੀ ਤੁਸੀਂ ਆਪ ਰੈਡੀ ਕਰਵਾਉਣਾ ਚਾਹੁੰਦੇ ਹੋ ਆਪ ਕਰਾ ਸਕਦੇ ਹੋ। ਫੈਬਰਿਕ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ। ਬਾਰਾਂ ਸੌ ਪ੍ਰਾਈਸ ਹੈਗਾ ਇਹਨਾਂ ਦੇ। ਕੋਡ ਸੈੱਟ ਬਣੇ ਹੋਏ ਦੇਖੋ, ਡਰੈਸਿਸ ਦੇਖਿਓ, ਵਨ ਪੀਸ ਬਣੀਆਂ ਹੋਈਆਂ, ਬਹੁਤ ਜ਼ਿਆਦਾ ਸੋਹਣੀਆਂ ਬਣਨਗੀਆਂ। ਦੁਪੱਟਾ ਵਗੈਰਾ ਜੇ ਤੁਸੀਂ ਇਹਨਾਂ ਨੂੰ ਮਤਲਬ ਕਰਾਉਣੇ ਹੋਗੇ, ਸੂਟ ਸਟਿਚ ਕਰਵਾਉਣੇ ਹੋਗੇ, ਦੁਪੱਟਾ ਵਗੈਰਾ ਤੁਸੀਂ ਇਹਦੇ ਨਾਲ ਕੋਟੇ ਦਾ ਰੱਖ ਸਕਦੇ ਹੋਗੇ, ਬੈਂਬਰ ਦਾ ਰੱਖ ਸਕਦੇ ਹੋਗੇ। ਤੇ ਜ਼ਿਆਦਾ ਹਨਾ ਆਪਾਂ ਕਾਟਨ ਦੇ ਸੂਟਾਂ ਨਾਲ ਬੈਂਬਰ ਦਾ ਦੁਪੱਟਾ ਜ਼ਿਆਦਾ ਲਗਾਉਂਦੇ ਆਂਗੇ, ਕਿਉਂਕਿ ਉਹ ਬਹੁਤ ਜ਼ਿਆਦਾ ਸੋਹਣਾ ਬਣ ਲੱਗਦਾ ਹੈਗਾ। ਤੇ ਬਾਕੀ ਕਾਟਨ ਦੇ ਸੂਟਾਂ ਨਾਲ ਜ਼ਿਆਦਾਤਰ ਦੁਪੱਟਾ ਬੈਂਬਰ ਦਾ ਹੀ।